ਹੋ ਰਹੂ ਮੂਸੇ ਵਾਲਾ ਜੱਟ ਦਿਲਾਂ ਵਿੱਚ ਵਸਦਾ, ਜਿਹੜਾ ਮੌਤ ਮੂਹਰੇ ਵੇਖ ਕੇ ਵੀ ਰਿਹਾ ਹੱਸਦਾ। ਜਿੰਨੀਆਂ ਵੀ ਉਹਦੀ ਹਿੱਕ ਵਿੱਚ ਵੱਜੀਆਂ, ਕੱਲੀ ਕੱਲੀ ਗੋਲੀ ਦਾ ਹਿਸਾਬ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਏ ਪੰਜਾਬ ਕਰਾਂਗੇ। ਪਹਿਲਾਂ ਉਹਦੀ ਖੋਹ ਲਈ ਸਿਕਿਉਰਿਟੀ ਤੁਸੀਂ, ਹੁਣ ਟੀਵੀ ਉੱਤੇ ਕਰਦੇ ਡਰਾਮੇ ਫਿਰਦੇ। ਆ ਚਿੱਟੇ ਲੀੜਿਆਂ 'ਚ ਪਾਲੇ ਜੋ ਉਗਰਵਾਦੀ ਨੇ, ਰਾਖੀ ਉਹਨਾਂ ਦੀ ਲਈ ਅੱਗੇ ਪਿੱਛੇ ਮਾਮੇ ਫਿਰਦੇ। ਜੇ ਸਾਡੇ ਧੱਕੇ ਚੜ੍ਹ ਗਏ ਉਹਨੂੰ ਮਾਰਨ ਵਾਲੇ, ਵੇਖੀਂ ਫਿਰ ਕੈਸਾ ਅਸੀਂ ਹਾਲ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਏ ਪੰਜਾਬ ਕਰਾਂਗੇ। ਬੜੇ ਆਏ ਬੜੇ ਤੁਰ ਗਏ ਜਹਾਨ ਤੋਂ, ਮੂਸੇ ਵਾਲੇ ਵਾਂਗੂ ਮਾਰੀਆਂ ਨੀ ਕਿਸੇ ਥਾਪੀਆਂ। ਮੂਸੇ ਵਾਲਾ ਇੱਕ ਸੀ ਤੇ ਇੱਕ ਹੀ ਰਹੂਗਾ, ਉਂਝ ਜੰਮ ਜੰਮ ਆਉਣਗੀਆਂ ਕਈ ਕਾਪੀਆਂ। ਨਾਮ ਕੀਹਦਾ ਕੀਹਦਾ ਲਵਾਂ, ਬੜੇ ਲੰਡੂ ਬੰਦੇ ਨੇ ਆ ਜਿਹੜੇ ਉਹਦੀਆਂ ਲੱਤਾਂ ਚੋਂ ਕੋਡੇ ਹੋ ਹੋ ਲੰਘੇ ਨੇ। ਸਾਲੇ ਦੋਗਲੇ ਜੋ ਫੈਮਿਲੀ ਕਹਿੰਦੇ ਸੀ ਬਾਈ ਬਾਈ, ਚਿਹਰੇ ਉਹਨਾਂ ਦੇ ਵੀ ਛੇਤੀ ਬੇਨਕਾਬ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਏ ਪੰਜਾਬ ਕਰਾਂਗੇ। ਸਟੇਜ ਉੱਤੇ ਚੜ੍ਹ ਕਦੇ ਬੋਲਿਆ ਨਹੀਂ, ਮਾਰ ਬੜ੍ਹਕ ਸ਼ੇਰਾਂ ਦੇ ਵਾਂਗੂ ਗੱਜਿਆ ਈ ਐ। ਦੇਖ ਪਿੱਛੇ ਆਉਂਦੀ ਮੌਤ ਉਹਨੇ ਗੱਡੀ ਨਹੀਂ ਭਜਾਈ, ਖੜ੍ਹ ਸਿੱਧਾ ਹਿੱਕ ਵਿੱਚ ਵੱਜਿਆ ਈ ਐ। ਉਹਦੇ ਵੱਜੀਆਂ ਨੇ 20 ਚਾਹੇ ਵੱਜੀਆਂ ਨੇ 30, ਹੁਣ ਪੱਤਰਕਾਰੋ ਏ ਤੁਸੀਂ ਲੈਣਾ ਦੱਸੋ ਕੀ? ਤੁਸੀਂ ਵੀ ਹੁਣ ਤੱਕ ਉਹਦੇ ਉੱਤੇ ਰਹੇ ਲੱਗਦੇ, ਤੁਹਾਡੀ ਮੀਡੀਆ ਨੂੰ ਅਸੀਂ ਇਹ ਸਵਾਲ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਏ ਪੰਜਾਬ ਕਰਾਂਗੇ। ਕਿੰਨਿਆਂ ਸਾਲਾਂ ਤੋਂ ਜਿਹੜੀ ਮੌਨ ਪਈ ਸੀ, ਅੱਜ ਸਚਿਨ ਨੂੰ ਚੱਕਣੀ ਕਲਮ ਪੈ ਗਈ। ਰੈਸਟ ਇਨ ਪੀਸ ਪੁੱਤ ਸਿੱਧੂ ਮੂਸੇਵਾਲਿਆ, ਏ ਦੁਨੀਆ ਦੀ ਕੱਲੀ ਕੱਲੀ ਮਾਂ ਕਹਿ ਰਹੀ। ਰਹਿੰਦੀ ਦੁਨੀਆ ਤੇ ਨਾਮ ਤੇਰਾ ਰਹੂ ਚੱਲਦਾ, ਤੇਰੀ ਹੱਕ ਸੱਚ ਵਾਲੀ ਸੋਚ ਨੂੰ ਆਬਾਦ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਏ ਪੰਜਾਬ ਕਰਾਂਗੇ। ਹੁਣ ਤੱਕ ਚੋਬਰ ਨੇ ਜਿੰਨੇ ਵੀ ਆ ਗਾਏ, ਕੱਲੇ ਕੱਲੇ ਗੀਤ ਵਿੱਚ ਸੱਚ ਬੋਲੇ ਨੇ। ਓਨੇ ਤਾਂ ਪੰਜਾਬ ਵਿੱਚ ਹੋਣੇ ਨਹੀਂ ਸਕੂਲ, ਆਹ ਜਿੰਨੇ ਤੁਸੀਂ ਦਾਰੂ ਵਾਲੇ ਠੇਕੇ ਖੋਲ੍ਹੇ ਨੇ। ਨਸ਼ਾ ਆਪ ਹੀ ਲਿਆਉਂਦੇ ਹੋ ਤੇ ਆਪ ਹੀ ਵਿਕਾਉਂਦੇ ਹੋ, ਜਦੋਂ ਸੁੱਝਦਾ ਨਹੀਂ ਕੁਝ ਫੇਰ ਪਰੌਣੇ ਉੱਤੇ ਆਉਂਦੇ ਹੋ। ਜੀ ਇਹ ਤਾਂ ਬਦਮਾਸ਼ ਹੈ, ਹਥਿਆਰਾਂ ਉੱਤੇ ਗਾਉਂਦਾ, ਯੂਥ ਨੂੰ ਇਹ ਗਲਤ ਰਾਹਾਂ ਦੇ ਉੱਤੇ ਪਾਉਂਦਾ। ਤੁਹਾਡੇ ਸਾਰਿਆਂ ਤੋਂ ਫਿਰ ਉਹ ਸੁਣਿਆ ਨਹੀਂ ਜਾਂਦਾ, ਜਦੋਂ ਮੂਸੇ ਵਾਲਾ ਗੀਤਾਂ ਵਿੱਚ ਸੱਚ ਸੁਣਾਉਂਦਾ। ਲੋਕ ਤੱਥ ਕਹਿ ਲਓ ਭਾਵੇਂ ਸਿੱਧੂ ਦੀ ਸਟੋਰੀ, ਗੱਲ ਠੋਕ ਕੇ ਕੀਤੀ ਹੈ ਤੇ ਅਗਾਂਹ ਵੀ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਏ ਪੰਜਾਬ ਕਰਾਂਗੇ।
ਇੱਕ ਮਾਂ ਤੋਂ ਉਹਦਾ ਕੱਲਾ ਕੱਲਾ ਪੁੱਤ ਖੋਹ ਲਿਆ, ਹੁਣ ਕਾਲਜੇ 'ਚ ਠੰਡ ਤੁਹਾਡੇ ਪੈ ਗਈ ਹੋਣੀ ਐ। ਮੂਹਰੇ ਮਰਿਆ ਪਿਆ ਜਵਾਨ ਪੁੱਤ ਵੇਖ ਕੇ ਰੂਹ ਬਾਪੂ ਦੀ ਵੀ ਰੋਂਦੇ ਰੋਂਦੇ ਕਹਿੰਦੀ ਹੋਣੀ ਐ, ਤੂੰ ਹੀ ਰੱਬਾ ਹੁਣ ਇਨਸਾਫ ਕਰ ਦੀਂ, ਜੇ ਹੋ ਗਈ ਸਿੱਧੂ ਕੋਲੋਂ ਗਲਤੀ ਤਾਂ ਮਾਫ ਕਰ ਦੀਂ। ਭਾਵੇਂ ਨੈੱਟ ਉੱਤੇ ਚਾੜ੍ਹਿਓ ਨਾ ਹੁਣ ਤਸਵੀਰਾਂ, ਪਰ ਹੱਥ ਜੋੜ ਬੇਨਤੀ ਜਗਾ ਲਵੋ ਜ਼ਮੀਰਾਂ। ਜੇ ਗੂੰਗੇ ਬੋਲੇ ਬਣ ਇਹ ਸਭ ਵੇਖਦੇ ਰਹੇ ਤਾਂ ਆਪਣੀ ਜਵਾਨੀ ਬਰਬਾਦ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ, ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਇਹ ਪੰਜਾਬ ਕਰਾਂਗੇ। 2 ਸਾਲ ਹੋ ਗਏ, ਮਿਲਿਆ ਇਨਸਾਫ ਕਿਉਂ ਨਹੀਂ? ਭਗਵੰਤ ਮਾਨ ਦਿੰਦਾ ਕੋਈ ਜਵਾਬ ਕਿਉਂ ਨਹੀਂ? ਅਸੀਂ ਵੇਖ ਲਈ ਤੁਹਾਡੀ ਇਹ ਨਿਕੰਮੀ ਸਰਕਾਰ, ਬੇਬੇ ਬਾਪੂ ਨੂੰ ਵੀ ਤੁਹਾਡੇ ਕੋਲੋਂ ਆਸ ਨਹੀਂ ਕੋਈ। ਸਾਨੂੰ ਲੱਗੇ ਤੂੰ ਵੀ ਇਹਨਾਂ ਦੀ ਗੋਲੀ ਤੋਂ ਡਰਦਾ, ਜੇ ਡਰਦਾ ਨਹੀਂ ਇਨਸਾਫ ਫਿਰ ਕਿਉਂ ਨਹੀਂ ਕਰਦਾ? ਜਦੋਂ ਕੋਈ ਮਰੇ ਸਾਡਾ ਆਪਣਾ ਹੀ ਮਰੇ, ਕਿਸੇ ਲੀਡਰ ਦਾ ਪੁੱਤ ਦੱਸ ਕਿਉਂ ਨਹੀਂ ਮਰਦਾ? ਜੇ ਨਾ ਮਿਲਿਆ ਸਿੱਧੂ ਨੂੰ ਇਨਸਾਫ ਸੁਣ ਲਓ, ਜੇ ਛੱਡਤਾ ਬਾਪੂ ਨੇ ਪੰਜਾਬ ਸੁਣ ਲਓ, ਤੁਹਾਡੇ ਹੀ ਝਾੜੂ ਨਾਲ ਤੁਹਾਡੀ ਆਮ ਪਾਰਟੀ ਅਸੀਂ ਆਪਣੇ ਪੰਜਾਬ ਵਿੱਚੋਂ ਸਾਫ਼ ਕਰਾਂਗੇ। ਸਾਨੂੰ ਸਿੱਧੂ ਮੂਸੇਵਾਲੇ ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ, ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਏ ਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ੍ਹ ਨੂੰ ਫੇਰ ਪੂਰਾ ਇਹ ਪੰਜਾਬ ਕਰਾਂਗੇ। ਹੋਮਲੈਂਡ ਬੈਠੇ ਨੇ ਕਾਤਲ ਸਿੱਧੂ ਦੇ, ਕਿਉਂ ਨਹੀਂ ਪੁਲਿਸ ਉਹਨਾਂ ਤੇ ਕਾਰਵਾਈ ਪਾ ਰਹੀ? ਪਹਿਲਾਂ ਹੀ ਮਰਿਆਂ ਨੂੰ ਹੋਰ ਮਾਰਦੇ ਹੋ ਕਾਹਤੋਂ? ਸਰਕਾਰਾਂ ਨੇ ਤਾਂ ਸੱਚੀ ਸ਼ਰਮ ਹੀ ਲਾਹ ਲਈ। ਗੈਂਗਸਟਰ ਪਾਲੇ ਇਹਨਾਂ ਸਰਕਾਰਾਂ ਦੇ, ਜਿਹੜੇ ਜੇਲ੍ਹਾਂ 'ਚ ਪ੍ਰਾਹੁਣਿਆਂ ਦੇ ਵਾਂਗ ਰੱਖੇ ਨੇ। ਸਿੱਧੂ ਬਾਈ ਵਾਲਾ ਕੇਸ ਠੰਡਾ ਪਾਉਣ ਦੇ ਲਈ ਮਾਰੇ ਨਸ਼ਿਆਂ ਦੇ ਚਾਰ ਕੁ ਜਵਾਕ ਚੱਕੇ ਨੇ। ਜਿਹੜੇ ਕਹਿੰਦੇ ਅਸੀਂ ਮਾਰਿਆ ਉਹ ਤਾਂ ਨਹੀਂ ਚੱਕਦੇ, ਉਹਨਾਂ ਮੀਡੀਆ ਦੇ ਸਾਹਮਣੇ ਜੇ ਸੱਚ ਬੋਲਤਾ। ਕਿਹਨਾਂ ਦੇ ਕਹੇ ਤੇ ਇਹ ਸਭ ਕਰਵਾਇਆ, ਆ ਕੇ ਲੋਕਾਂ ਮੂਹਰੇ ਉਹਨਾਂ ਨੇ ਜੇ ਭੇਤ ਖੋਲ੍ਹਤਾ। ਕਿਉਂਕਿ ਲੀਡਰ ਕਈ ਤੇ ਕਈ ਕਲਾਕਾਰ ਨੇ, ਜਿਨ੍ਹਾਂ ਕਰਕੇ ਪਿਆ ਏ ਅੱਜ ਦੁੱਖ ਝੱਲਣਾ। ਲੀਡਰਾਂ ਨੂੰ ਡਰ ਸੀ ਕਿ ਸਾਡੇ ਚੱਲਣੇ ਨਹੀਂ ਝੂਠ, ਕਲਾਕਾਰਾਂ ਨੂੰ ਸੀ ਸਾਡਾ ਨਹੀਂ ਕੋਈ ਗਾਣਾ ਚੱਲਣਾ। ਪਹਿਲਾਂ ਦੀਪ ਸਿੱਧੂ, ਫਿਰ ਸਿੱਧੂ ਮੂਸੇਵਾਲਾ, ਸੱਚ ਜਿਹਨੇ ਜਿਹਨੇ ਬੋਲਿਆ ਉਹ ਗੱਡੀ ਚਾੜ੍ਹਤਾ। ਤੇ ਜਿੰਨਾ ਕਿਹਾ ਸੱਚ ਅੱਜ ਮੈਂ ਲਿਖ ਦਿੱਤਾ, ਆਜੂ ਖਬਰ ਕਿ ਬੁਰਜਾਂ ਵਾਲਾ ਵੀ ਮਾਰਤਾ।
ਬਹੁਤ ਵਧੀਆ ਭਰਾ, ਬਹੁਤ ਵਧੀਆ ਗਾਇਆ।